ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਦਰਾਂ ਨਗ ਦਿਖਾਉਣ ਜਾ ਰਹੇ ਹਾਂ, ਕੁਝ ਸੂਏ ਵੀ ਆ, ਕੁਝ ਸੂਣ ਵਾਲੇ ਆ। ਤਾਂ ਬਾਇਓ ਡਾਟਾ ਵੀਰ ਤੋਂ ਲੈਂਦੇ ਆ, ਰੇਟ ਤੇ ਡਿਟੇਲ ਵੀਰ ਤੋਂ ਲੈਂਦੇ ਆ। ਰੇਟ ਫੋਨ ਦੇ ਰੇਟ ਆਪਣਾ ਵੀਡੀਓ ਦੇ ਵਿੱਚ ਹੋਊਗਾ। ਤਾਂ ਅੱਗੇ ਕਰੀਏ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਹਾਂਜੀ ਬਾਈ ਜੀ।
ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਸੂਈ ਹੈ ਜੀ ਹੁਣ?
ਇਹ ਦੂਜਾ ਸੂਆ ਸੂਈ ਆ ਬਈ, ਚਾਰ ਦੋ ਕੇ ਛੇ ਦੇ ਦੰਦ ਚੱਕਦੇ, ਕੰਨੀਆਂ ਇਹ ਖੜੀਆਂ ਨਹੀਂ ਆ।
ਠੀਕ ਹੈ ਜੀ। ਮਗਰ ਕੀ ਆ ਗਿਆ?
ਤੇ ਮਗਰਾਂ ਬੱਸੀ ਆ ਬਈ, ਪਹਿਲਾ, ਦੂਜਾ, ਤੀਜਾ ਨੰਬਰ ਤਿੰਨਾਂ ਬਾੜਾ ਸੂਈਆਂ ਵੀ ਨਹੀਂ ਆ, ਤਿੰਨਾਂ ਮਗਰੀ ਬੱਸੀਆਂ ਨਹੀਂ ਆ, ਤਿੰਨੀ ਟੌਪ ਦੇ ਬੱਚੇ ਨੇ ਮਗਰ ਬਈ।
ਠੀਕ ਹੈ, ਠੀਕ ਹੈ। ਟਾਈਮ ਕਿੰਨਾ ਹੋ ਗਿਆ ਸੂਈ ਨੂੰ ਜੀ?
ਇਹ ਅੱਜ ਵੀਰੇ ਤੜਕੀ ਸੁਬਾਹ ਸੂਈ ਹੈਗੀ ਸੱਤ ਵਜੇ, ਤੇ ਅੱਜ ਮੰਨ ਕੇ ਚੱਲ ਵੀ ਤਰੀਕ ਹੈਗੀ ਹੈਗੀ ਹਾਂ ਅੱਜ ਅਠਾਰਾਂ ਤਰੀਕ ਹੈਗੀ, ਦਸਵਾਂ ਮਹੀਨਾ ਹੈਗਾ ਤੇ ਦੋ ਹਜ਼ਾਰ ਪੱਚੀ।
ਠੀਕ ਹੈ, ਅਠਾਰਾਂ ਤਰੀਕ ਆ ਦੋ ਹਜ਼ਾਰ ਪੱਚੀ। ਠੀਕ ਹੈ ਜੀ। ਤੇ ਬੋਲਾ ਕਿੰਨਾ ਚੋਇਆ ਜੀ ਇਹਦਾ?
ਤੇ ਬੋਲਾ ਵੀ ਤੜਕੇ ਆਪਾਂ ਚੋਈ ਆ, ਮੰਨ ਕੇ ਅੱਠ ਸਾਢੇ ਅੱਠ ਕਿਲੋ ਬੋਲੀ ਤੇ ਕੱਢਤੀ ਸੀਗੀ, ਤੇ ਹੁਣ ਸਾਹ ਦੀ ਮਿਲਕਿੰਗ ਹੈ ਆਪਾਂ ਕਰਨੀ ਹੈ ਜੀ।
ਠੀਕ ਹੈ। ਹਾਂ, ਲਗਭਗ ਟਾਈਮ ਪੰਜ ਵਜੇ ਦਾ, ਬਸ ਮਿਲਕਿੰਗ ਹੋਣ ਵਾਲੀ ਹੋਈ ਆ।
ਹਾਂ,
ਠੀਕ ਹੈ, ਤੋਰੋ ਬਾਹਰ ਨੂੰ ਤੋਰੋ। ਤਾਂ ਦੋਸਤੋ ਦੇਖ ਸਕਦੇ ਹੋ ਕੱਦ ਕਾਠ ਦੇ ਵਿੱਚ ਆ ਗਈ, ਰਾਜੀ ਸਮੀ ਪਲੀ ਵੀ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਲਾਜਵਾਬ ਇੱਕ ਨੰਬਰ ਫੇਸ ਕੁਆਲਿਟੀ ਆ। ਥਣਾਂ ਦੀ ਬਿੱਥੀ ਦੇਖੋ ਐਨ ਪ੍ਰੋਪਰ। ਚੋਂਚ ਚਵਾ ਦੀ ਕਿਵੇਂ ਜੀ?
ਐਚ ਐਫ ਦੇ ਐਰ ਸ਼ਹਿਰ ਦਾ ਕਰਾਸ ਆ ਵੀਰੇ, ਐ ਮੰਨ ਕੇ ਚੱਲ ਵੀ ਐਰ ਸ਼ਹਿਰ ਦੇ ਵਿੱਚ ਮੰਨ ਕੇ ਚੱਲ ਵੀ ਐਚ ਐਫ ਦਾ ਭਰਾ ਹੋਏਗਾ।
ਠੀਕ ਹੈ, ਠੀਕ ਹੈ ਜੀ। ਤਾਂ ਪਿਛਲੇ ਸੂਏ ਕੀ ਰਿਕਾਰਡ ਰਹੇ?
ਹਾਂ, ਦੁੱਧ ਅਠਾਈ ਕਿਲੋ ਨੇ ਪਹਿਲਾਂ ਦਿੱਤਾ ਬਈ, ਦੋ ਦੰਦ ਨੇ, ਤੇ ਹੁਣ ਚਾਰ ਦੇ ਹੋ ਕੇ ਛੇ ਦੇ ਚੱਕਦੀ ਹੈਗੀ।
ਠੀਕ ਹੈ। ਹੂੰ ਹੂੰ
ਦੁੱਧ ਇੱਥੇ ਖੁੱਲਾ ਮੰਨ ਕੇ ਤੀਹ ਕਿਲੋ ਖਰਾ ਦੁੱਧ ਪਾਉਣਾ ਬੈਠ ਨੇ।
ਬਿਲਕੁਲ ਜੀ ਬਿਲਕੁਲ। ਚੋਂਚ ਚਵਾ ਦੀ ਕਿਵੇਂ ਜੀ?
ਹਾਂ, ਚੋਣ ਚਵਾਲੇ ਬਈ ਠੰਡੀ ਇੱਕ ਨੰਬਰ ਦੀ, ਆਪਾਂ ਧਾਰਾ ਮਾਰ ਕੇ ਦਿਖਾਣੇ ਵੀਡੀਓ ਦੀ।
ਠੀਕ ਹੈ ਜੀ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਵਧੀਆ ਨਿਆਣਾ ਵਗੈਰਾ ਚੜ੍ਹਦੇ ਹੋ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤਾਂ ਧਾਰਾਂ ਵਗੈਰਾ ਤੁਸੀਂ ਦੇਖ ਸਕਦੇ ਐਨ, ਕੋਈ ਭੂਰ ਸਰਲਾ ਨੀ ਗਾ, ਮਖਿਆਣਾ ਵਰਗਾ ਚੋਣਾ ਤੁਸੀਂ ਦੇਖ ਸਕਦੇ ਹੋ। ਚਾਹੇ ਹੱਥੀਂ ਚਵਾਈ ਕਰੋ, ਚਾਹੇ ਮਸ਼ੀਨੀ ਚਵਾਈ ਕਰੋ, ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ ਨੇ। ਮਗਰਲੇ ਥਣਾਂ 'ਚ ਵੀ ਮਾਰ ਦੋ, ਤੁਸੀਂ ਦੇਖ ਸਕਦੇ ਹੋ ਜੱਗ ਭਰਤਾ ਇੰਨੇ ਟਾਈਮ 'ਚ ਹੀ। ਚੋਣ ਚਵਾ ਦੀ ਇੱਕ ਹੈ। ਕਿੰਨੇ ਕਿਲੋ ਪਿਛਲੇ ਸੂਏ ਰਿਹਾ ਜੀ ਇਹਦਾ ਰਿਕਾਰਡ?
ਅਠਾਈ ਕਿਲੋ ਵੀਰੇ ਪਲੂਣ ਉਹਦਾ ਦਿੱਤਾ, ਦੋ ਦੰਦ ਨੇ।
ਠੀਕ ਹੈ।
ਐ ਚਾਰ ਦੋ ਵੀ ਛੇ ਦੇ ਚੱਕਦੀ ਹੈ ਬੱਸੀ ਅਜੇ, ਤੇ ਦੁੱਧ ਐ ਖਰਾ ਤੀਹ ਕਿਲੋ ਵੈੜ ਨੇ ਪਾਉਣਾਗਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਕੋਈ ਭੂਰ ਸਰਲਾ ਨਹੀਂ, ਸੋਹਣੇ ਚੋਣ ਚਵਾ ਦੀ ਆ ਗਈ, ਤੁਸੀਂ ਦੇਖ ਸਕਦੇ ਹੋ। ਪਿੱਛੇ ਫੀਮੇਲ ਆ ਗਈ ਜੀ।
ਥਾਂ ਤੇ ਜਮਾ ਗੁਲਾਬੀ ਥਣ ਲੱਗਿਆ ਹੈਗਾ, ਕੋਈ ਐ ਕੋਈ ਚੱਕਰ ਨਹੀਂ ਦਾ, ਜਿਵੇਂ ਮਰਜ਼ੀ ਕੋਈ ਜਵਾਕ ਵੀ ਚੋਈ ਹੈ।
ਹੂੰ ਹੂੰ
ਲੈ ਬੱਤ ਧਾਰਾ ਮਾਰ ਕੇ ਦਿਖਾ ਦੇ ਮੜੀ ਐ, ਲੈ ਜਾ ਜਵਾਕ ਹੀ ਚੋਈ ਲੈ,
ਲਓ ਤੁਸੀਂ ਦੇਖ ਸਕਦੇ ਹੋ, ਤਾਂ ਕੋਈ ਤਕਲੀਫ ਨਹੀਂ ਤੁਸੀਂ ਦੇਖ।
ਕੋਈ ਚੱਕਰ ਹੀ ਨਹੀਂ ਬਈ। ਅਣਜਾਣ ਤੋਂ ਅਣਜਾਣ ਬੰਦਾ ਵੀ ਚੋ ਕੇ ਉੱਠ ਖੜੂ ਇਹਨੂੰ ਤਾਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਲਓ ਜੀ, ਠੰਡੀ ਸੀਲ ਪੂਰੀ ਹੈ ਜੀ। ਠੀਕ ਹੈ ਜੀ। ਆਪ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਵੀਰੇ ਕਰਾਉਣਾ ਤਾਂ ਕੁਛ ਮਰਜ਼ੀ ਕਰਾ, ਜਾਂ ਤੀਹ ਕਰਾ ਲਾ ਜਾਂ ਪੈਂਤੀ ਕਰਾ ਲਾ।
ਠੀਕ ਹੈ,
ਇੱਕ ਲੱਖ ਤੇ ਮੰਨ ਕੇ ਚੱਲ ਜਸ ਤੈਨੂੰ ਕੱਲੀ ਛੋਟ ਹੀ ਕਰਨੀ ਹੈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਵੈੜ ਦਵਾਂਗੇ, ਤੇ ਇੱਕ ਪੰਦਰਾਂ ਦੀ ਆ ਦੇ ਦਾਂਗੇ। ਇਹਦੇ ਮਗਰ ਬੱਸੀ ਬਹੁਤ ਟੌਪ ਦੀ ਐ ਸ਼ਹਿਰ ਦੀ ਬੱਸੀ, ਪਹਿਲਾਂ ਬੱਸੀ
ਠੀਕ ਹੈ। ਤਾਂ ਪ੍ਰੋਪਰ ਕਰੈਕਟਰ ਦੇ ਵਿੱਚ ਵੱਛੀ ਆ ਗਈ, ਤੁਸੀਂ ਦੇਖ ਸਕਦੇ ਹੋ।
ਦੋਨਾਂ ਮਗਰੀ ਬੱਸੀਆਂ ਨੇ ਵੀਰੇ, ਉਹਦੇ ਮਗਰ ਡੈਨਮਾਰਕ ਦੀ ਬੱਸੀ ਹੈਗੀ, ਸਰਕਾਰੀ ਸੀਮਨ ਤੋਂ ਗੱਭਣ ਜੀ ਉਹ, ਇਹਦੇ ਮਗਰ ਆਇਰ ਸ਼ਹਿਰ ਦੀ ਵੈਬਸਨ ਬਹੁਤ ਦੱਸਿਆ ਜੀ ਬੰਦਿਆਂ ਨੇ।
ਹੂੰ ਹੂੰ ਠੀਕ ਹੈ। ਹੂੰ ਹੂੰ ਬਿਲਕੁਲ ਜੀ।
ਹਾਂ,
ਇਹ ਵੀ ਦੂਜੇ ਸੂਏ ਜੀ?
ਇਹ ਬਾਈ ਦੂਜਾ ਸੂਆ, ਇਹ ਵੀ ਚਾਰ ਤੋਂ ਛੇ ਦੇ ਚੱਕ ਦੀ ਦੰਦਾਂ 'ਚ ਹੀ ਹੈਗੀ।
ਠੀਕ ਹੈ।
ਹਾਂ, ਇਹਨੇ ਮੇਰੇ ਛੱਬੀ ਕਿਲੋ ਤਾਂ ਪਹਿਲਾਂ ਨੇ ਐ ਮੰਨ ਕੇ ਦੋਨੇ ਬੜਾ ਬਾਈ ਤੀਹ ਤੀਹ ਕਿਲੋ ਦੁੱਧ, ਸੱਠ ਕਿਲੋ ਖਰਾਬ ਦੁੱਧ ਪਾਉਣਗੀਆਂ ਬੜਾ, ਕਿਉਂਕਿ ਪੂਰਾ ਸਰਦੀ ਰੁੱਤ ਆ ਗਈ, ਜਿਵੇਂ ਮਰਜ਼ੀ ਲਈ ਜਾਵੇ।
ਤੇ ਇਹਦਾ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ? ਠੀਕ ਹੈ ਜੀ। ਜੀ ਹੂੰ ਹੂੰ
ਬਰੀਕ ਬਰੂਕ ਬਹੁਤ ਨੇ ਬੜਾ, ਕੋਈ ਓਵਰ ਆਏ ਨਹੀਂ ਹੈਗਾ ਵੀ ਮੋਟੇ ਚੰਮ ਦੀਆਂ, ਜਮਾ ਬਰੀਕ ਬੜਾ ਨਹੀਂ ਆ।
ਹੂੰ ਹੂੰ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਰਾਜੀ ਸਮੀ ਬਣੇ।
ਪਹਿਲਾਂ ਫੇਸ ਫੂਸ ਦੇ ਜਮਾ ਬੱਸਿਆਂ ਤਾਂ ਉਹ ਲੈ ਸਿੱਧੀਆਂ ਸਟ੍ਰੇਟਨੈਸ ਲੈਗ ਸਕੋਰ ਲੈ, ਪੈਰਾਂ ਦੀਆਂ ਪੂਰੀਆਂ ਮਜ਼ਬੂਤ ਨਹੀਂ ਆ, ਨਾਲੇ ਵੱਡੇ ਢਾਂਚੇ ਦੀਆਂ ਬੜਾ ਨਹੀਂ ਆ।
ਹੂੰ ਬਿਲਕੁਲ ਜੀ ਬਿਲਕੁਲ। ਹੂੰ
ਐ ਨਹੀਂ ਹੈਗਾ ਵੀਰ ਵੀ ਕੋਈ ਛੋਟੀਆਂ ਮੰਨ ਕੇ ਆਈ ਕੋਈ।
ਤੇ ਟਾਈਮ ਕਿੰਨਾ ਕੁ ਹੋਇਆ ਜੀ ਸੂਈ ਨੂੰ ਇਹਨੂੰ?
ਸੂਈ ਵੀਰੇ ਕੱਲ ਸ਼ਾਮ ਦੀ ਸੂਈ ਹੈਗੀ ਇਹ, ਅਠਾਰਾਂ ਉੱਨੀ ਕਿਲੋ ਬੌਲੀ ਤੋਂ ਸਟਾਰਟ ਹੀ ਆ ਹੁਣ ਇਹ।
ਠੀਕ ਹੈ। ਠੀਕ ਹੈ ਜੀ।
ਹਾਂ,
ਬਾਕੀ ਵੀਰ ਦੀ ਅੱਡੋ ਅੱਡ ਸਮਝ ਹੁੰਦੀ ਆ।
ਇਹ ਸਿੱਧੀ ਸੁੱਧੀ ਐ ਮੰਨ ਕੇ ਚੱਲ ਵੀ ਕੋਈ ਸਵੈਲਿੰਗ ਨਹੀਂ, ਨੈਚੁਰਲੀ ਲੇਵਾ ਆਪਦਾ ਇਹਦਾ ਚੱਪ ਤੇ।
ਹੂੰ ਹੂੰ ਤੇ ਚੋਣ ਚਵਾਦੀ ਕਿਵੇਂ ਜੀ?
ਮੈਂ ਚੋਣ ਚਵਾ ਦੀ ਇੱਕ ਨੰਬਰ ਆ ਬਈ। ਐ ਚੋਣ ਦੇ ਆਪਾਂ ਸਾਰੀਆਂ ਦਿਖਾ ਦਾਂਗੇ ਚੋਕ, ਵੀਡੀਓ ਲੰਮੀ ਵਾਲੀ ਬਣ ਜਾਂਦੀ ਆ, ਉਹਨੇ ਵਾਲੇ ਵੀਡੀਓ ਦੇਖਦਾ ਨਹੀਂਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਦੋਨੇ ਬਈ ਐ ਮੰਨ ਕੇ ਦੋ ਲੱਖ ਤੇ ਤੀਹ ਹਜ਼ਾਰ ਦਾ ਜੋਟਾ ਦੇ ਦਾਂਗੇ।
ਤੇ ਇਹਦਾ ਜੈਸ ਨੋ ਰੇਟ ਜੀ? ਠੀਕ ਹੈ। ਹੁਣ ਵਿੱਚੋਂ ਮਾਣ ਤਾਣ?
ਹਾਂ, ਬਾਤ ਵਾਲੀ ਛੋਟ ਛਾਪਾ ਹੀ ਹੋਊ ਬਈ।
ਠੀਕ ਹੈ ਜੀ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖਦੇ ਹਾਂ ਜੀ, ਬੱਚੀ ਚਾਹੁੰਦੀ ਤੁਸੀਂ ਦੇਖ ਸਕਦੇ ਹੋ, ਨਾੜੂਆ ਨਾਲ ਵਾਲੇ।
ਤੀਜੇ ਬਈ ਐ ਮੰਨ ਕੇ ਇਹਦੀ ਫੇਸ ਫੂਸ ਬਹੁਤ ਪਿਆਰੀ ਆ ਬਈ ਦੀ, ਰੀਜਨਲ ਪੀਸ ਹੈਗਾ।
ਹੂੰ ਬਿਲਕੁਲ ਜੀ ਬਿਲਕੁਲ।
ਆ ਮੰਨ ਗਿਆ ਪੱਚੀ ਤੀਹ ਹਜ਼ਾਰ ਦਾ ਬੱਚੀ ਆ ਮਗਰ।
ਹੂੰ ਕੱਲ ਸ਼ਾਮੀ
ਛੇ ਮਹੀਨੇ ਦੀ ਵੀਰੇ ਪੰਜਾਹ ਹਜ਼ਾਰ ਦੀ ਬੱਚੀ ਵਿਕੂਗੀ। ਬੱਚੀ ਵੱਡੀ ਬਹੁਤ ਆ ਗਈ।
ਜਾਵਾਂ ਜੀ। ਹੂੰ
ਘੱਟ ਤੋਂ ਘੱਟ ਪੰਜਾਹ ਕਿਲੋ weight ਹੋਣਾ ਬੱਸੀ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਤਾਂ ਤੁਸੀਂ ਧਾਰਾ ਦੇਖੋ, ਤੁਸੀਂ ਕੋਈ ਭੂਰ ਸਾਰਲਾ ਨਹੀਂ, ਸੋਹਣੇ ਚਵਾਦੀਆਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਮਗਰ ਥਣਾਂ 'ਚ ਵੀ ਮਾਰ ਦਿਓ। ਤਾਂ ਸੋਹਣੇ ਚੋਣ ਚਵਾਦੀਆਂ ਆ ਗਈਆਂ। ਠੀਕ ਹੈ ਜੀ।
ਗੱਡੀ ਕੈਮਰਾ।
ਤਾਂ ਦੋਸਤੋ ਦੇਖ ਸਕਦੇ ਹੋ ਤੁਸੀਂ, ਕੋਈ ਭੂਰ ਸਾਲਾ ਨਹੀਂ, ਮਜਾਲਾ ਲੱਤ ਚੱਕ ਜੂ ਜੀ। ਆ ਮੂਹਰਲੇ ਥਣਾਂ 'ਚ ਵੀ ਮਾਰ ਦਿਓ। ਲਓ ਜੀ। ਠੀਕ ਹੈ ਜੀ। ਕੱਲ ਸ਼ਾਮੀ ਸੂਈ ਹੈ ਨਾ ਜੀ?
ਕੱਲ ਸ਼ਾਮ ਦੀ ਸੂਈ ਆ ਬਈ, ਐ ਮੰਨ ਕੇ ਵੀ ਅਠਾਰਾਂ ਤੋਂ ਉੱਨੀ ਕਿਲੋ ਬੋਲੀ ਹੁਣ ਤਿਆਰ ਆ ਬੱਸੀ ਥੱਲੇ।
ਠੀਕ ਹੈ ਜੀ।
ਹਾਂ, ਇਹ ਪ੍ਰੋਪਰ ਆਇਆ, ਆਪਾਂ ਖਾਲੀ ਨਹੀਂ ਕਰੀ ਜੀ।
ਹੂੰ ਹੂੰ ਹਾਈਟ
ਹਾਂ, ਦੇਖੀ ਪਹਿਲਾਂ ਗੁਲਾਬੀ ਗੁਲਾਬੀ ਥਣ ਕੱਢਣ ਨਾਲੇ ਫਾੜੀ ਵਾਲਾ ਲੇਵਾ ਬੈਠ ਨੂੰ।
ਹੂੰ ਬਿਲਕੁਲ ਜੀ।
ਹਾਂ,
ਬਾਕੀ ਕਾ- ਕਾਫੀ ਹਾਈਟ ਵਗੈਰਾ ਚ ਆ ਗਈ, ਤੁਸੀਂ ਦੇਖ ਸਕਦੇ ਹੋ, ਲਿੱਸੀ ਨਾ ਵੀ ਨਹੀਂ ਕਿਸੇ ਪਾਸੇ।
ਫੁੱਲ ਸਾਈਜ਼ ਨੇ ਵੀਰੇ ਬੈੜਾਂ ਦੇ, ਐ ਨਹੀਂ ਮੰਨੇ ਕੋਈ ਲਾਮੇ ਲਿੱਸੀਆਂ ਹੋਣਗੀਆਂ ਵੀ ਐ ਮੰਨ ਕੇ ਚੱਲ ਪਹਿਲਾਂ ਸਿੱਧੀਆਂ ਸੁੱਧੀਆਂ ਬਹੁਤ ਨੇ ਬੈੜਾਂ, ਪੈਰਾਂ ਪਰ ਵੱਡੀਆਂ ਨੇ ਬੈੜਾਂ, ਨਾਲ ਛੋਟੀਆਂ ਮੰਨ ਕੇ ਸੌਦਾ ਨਾ ਕਰੀ ਵੀਰ।
ਹੂੰ ਬਿਲ- ਹੂੰ ਬਿਲਕੁਲ ਜੀ।
ਜੇ ਛੋਟੀਆਂ ਹੋਣਗੀਆਂ ਬਈ ਆਪਾਂ ਉਹਦਾ ਖਰਚਾ ਦੇ ਕੇ ਮੋੜਾਂਗੇ।
ਜੀ ਜੀ। ਤੇ ਜਿਹੜੀ ਤੀਜੇ ਨੰਬਰ ਤੇ ਦੇਖ ਰਹੇ ਹਾਂ ਜੀ ਆਪਾਂ?
ਇਹਦੇ ਮਗਰ ਬੱਚੀ ਆ ਬਾਈ, ਇਹਦੇ ਥੱਲੇ ਹੁਣ ਅਠਾਈ ਕਿਲੋ ਦੁੱਧ ਤਿਆਰ ਹੈਗਾ, ਤੇ ਦੁੱਧ ਐ ਮੰਨ ਕੇ ਚੱਲ ਪੈਂਤੀ ਤੋਂ ਉੱਤੇ ਉੱਤੇ ਦੁੱਧ ਦੂ ਖੁੱਲਾ ਖਰਾ।
ਠੀਕ ਹੈ ਜੀ। ਇਹ ਕਿਵੇਂ ਸੂਏ ਜੀ?
ਇਹ ਦੂਜਾ ਸੂਆ ਬੱਸੀ ਹੈ ਵੀਰੇ।
ਠੀਕ ਹੈ। ਦਿਨ ਕਿੰਨੇ ਕੁ ਹੋਏ ਨੇ ਇਹਨੂੰ ਬਾਕੀ?
ਹਾਂ, ਦਿਨ ਨੂੰ ਪੰਜ ਹੋ ਗਏ ਵੀਰੇ ਸੂਈ ਨੂੰ।
ਠੀਕ ਹੈ।
ਹਾਂ, ਫੀਮੇਲ ਆ ਵੀਰੇ ਬੱਸੀ ਦੇ, ਬਹੁਤ ਪਿਆਰੀ ਆ।
ਮਗਰ ਫੀਮੇਲ ਹੈ ਜੀ?
ਅਸਲ ਹੁਣ ਚੱਲ ਸਿੱਕਲੀ ਸੁੱਕਲੀ ਲੱਗੀ ਕਰਕੇ ਬੱਚਾ ਮੂੰਹ ਨਾ ਮਾਰ ਜੇ।
ਹੂੰ ਬਿਲਕੁਲ ਜੀ ਬਿਲਕੁਲ।
ਹਾਂ,
ਤੋਰੇ ਬਾਹਰ ਨੂੰ। ਤਾਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਵਿੱਥ ਤੇ ਲੱਗੇ ਹੋਏ ਨੇ।
ਬਾਕੀ ਐ ਦੁੱਧ ਤੇ ਆਈ ਜਾਂਦੀ ਹੈਗੀ, ਦੋ ਟਾਈਮ ਤਿੰਨ ਟਾਈਮ ਵੀ ਜਿਹੜਾ ਮਰਜ਼ੀ ਵੀਰ ਆ ਕੇ ਚੋ ਕੇ ਲੈ ਜੇ, ਚਵਾ ਕੇ ਦੇ ਦਾਂਗੇ ਆਪਾਂ।
ਹੂੰ ਠੀਕ ਹੈ ਜੀ।
ਹਾਂ, ਮੁੱਲ ਵੀਰੇ ਕੁਛ ਮਰਜ਼ੀ ਕਰਾ ਲੈ, ਇੱਕ ਲੱਖ ਤੇ ਸੱਠ ਹਜ਼ਾਰ ਦੀ ਵੈੜ ਦੇਵਾਂਗੇ, ਇੱਕ ਸੱਠ ਦੀ ਵੈੜ ਦੇਵਾਂਗੇ।
ਤੇ ਇਹਦਾ ਮੁੱਲ ਕੀ ਕਰਦੇ ਆਪਾਂ? ਸਿਰਫ ਹੀ? ਠੀਕ ਹੈ ਜੀ। ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖਦੇ ਹਾਂ ਜੀ?
ਚੌਥੇ ਨੰਬਰ ਦੀ ਬਈ ਇਹ ਮੰਨ ਕੇ ਚੱਲ ਛੇ ਦੰਦ ਦਾ ਮੂੰਹੋਂ, ਦੂਜਾ ਸੂਆ, ਪਲੂਨ ਆ ਮੰਨਿਆ ਇਕੱਤੀ ਬੱਤੀ ਕਿਲੋ ਦਿੱਤਾ ਹੋਇਆ ਇਹਦਾ।
ਠੀਕ ਹੈ ਜੀ। ਠੀਕ ਹੈ।
ਹਾਂ,
ਪਿਛਲੇ ਜਾਣੀ ਕਿ ਪਲੂਨ ਦਾ।
ਬੱਤੀ ਕਿਲੋ ਦੁੱਧ ਹੈ ਵੀਰੇ ਪਹਿਲਣ ਦਾ, ਹੁਣ ਛੇ ਦੰਦ ਆਈ ਮੂੰਹੋਂ, ਦੁੱਧ ਪੈਂਤੀ ਕਿਲੋ ਖਰਾ ਵੜ ਦਿੰਦਾ।
ਠੀਕ ਹੈ, ਤਾਂ ਫੇਸ ਕੁਆਲਿਟੀ, ਠੀਕ ਹੈ, ਫੇਸ ਕੁਆਲਿਟੀ ਵੀ
ਮੰਨ ਕੇ ਤਾਂ ਸਿੱਧੀ ਸੁੱਧੀ ਦੇ ਲੈ ਵੀ ਕਿੰਨੀ ਹੈਗੀ, ਵੱਡੀਆਂ ਨੇ ਬੜਾ, ਕੋਈ ਛੋਟੀ ਨਹੀਂ ਆ।
ਜਮਾ ਜੀ। ਹੂੰ
ਤੋੜ ਕੇ ਦਿਖਾ ਦਾਂਗੇ, ਗੱਲ ਕਰੇ ਲੰਮੀ ਵੀਡੀਓ ਹੋ ਜੂਗੀ।
ਹਾਂ ਜੀ ਜੀ ਬਿਲਕੁਲ।
ਹਾਂ, ਲੈ ਪੈਰਾਂ ਤੋਂ ਲੱਗ ਲੁੱਗ ਸਕੋਰ ਹੈ ਦੇਖਿਆ ਜੀ, ਹੈ ਢਿੱਲਾ ਬਹੁਤ ਪੀਆਂ, ਪੈਂਤੀ ਕਿਲੋ ਖਰਾ ਦੁੱਧ ਦੇਣਾ ਬੱਸੀ ਨੇ।
ਹੂੰ ਢਿੱਲਾ ਵਗੈਰਾ ਤੁਸੀਂ ਦੇਖੋ। ਬਿਲਕੁਲ ਜੀ ਬਿਲਕੁਲ।
ਹਾਂ,
ਇਹਦਾ ਮੁੱਲ ਜੀ?
ਇਹ ਇੱਕ ਪੈਂਤੀ ਦੇ ਦਾਂਗੇ ਵੀਰੇ।
ਠੀਕ ਹੈ ਜੀ। ਜਿਹੜੀ ਅਗਲੇ ਨੰਬਰ ਤੇ ਆ ਗਈ ਜੀ।
ਇਹ ਵੀ ਛੇ ਦੰਦ ਆ ਵੀਰੇ, ਦੂਜਾ ਸੂਆ ਗਈ ਤੇ ਇਹਨੇ ਦੁੱਧ ਆ ਮੰਨ ਕੇ ਪੈਂਤੀ ਛੱਤੀ ਕਿਲੋ ਪਹਿਲਾਂ ਦੁੱਧ ਆ, ਐਤੀ ਚਾਲੀ ਕਿਲੋ ਖਰਾ ਦੁੱਧ ਵੈੜ ਦੂਗੀ।
ਠੀਕ ਹੈ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਹਾਂ, ਇਹ ਆ ਮੰਨ ਕੇ ਡੂਢ ਲੱਖ ਦੀ ਵੈੜ ਆਪਾਂ ਜਸ ਤੈਨੂੰ ਦੇਣੀ ਹੈ ਜੀ।
ਠੀਕ ਹੈ ਜੀ। ਤਾਂ ਇੱਕ ਵਾਰੀ ਨੰਬਰ ਬੋਲ ਦਿਓ ਜੀ। ਕੁਆਲਿਟੀ ਵਗੈਰਾ ਦੇਖੋ, ਜਿਹਨੇ ਵੀਰ ਨੇ ਨਾ ਬਰੀਡ ਤੇ ਕੰਮ ਕਰਨਾ, ਪ੍ਰੋਪਰ ਬਰੀਡ ਦੇ ਵਿੱਚ ਆ।
ਦੁੱਧ ਚਾਲੀ ਕਿਲੋ ਖਰਾ ਦੁੱਧ ਪਾਉਣਾ ਬਾਈ ਵੈੜ ਨੇ।
ਬਿਲਕੁਲ ਜੀ ਬਿਲਕੁਲ।
ਮੰਨ ਕੇ ਚੱਲ ਵੀ ਚੌੜੀ ਕਿੰਨੀ ਹੈ ਵੈੜ, ਲੈਗ ਲੁੱਕ ਸਕੋਰ ਬਹੁਤ ਆ, ਪੇਟੇ ਸਾਈਜ਼ ਬਹੁਤ ਆ ਬਾਈ।
ਜਮਾ ਹੀ ਜਮਾ। ਜਮਾ ਜੀ ਜਮਾ। ਤਾਂ ਮਿਲਕ ਵੇਨਸ ਵਗੈਰਾ ਤੁਸੀਂ ਦੇਖੋ।
ਹਾਂ, ਲੇਵੇ ਦੇ ਨਾੜਾ ਨੂੜਾ ਦੇਖ ਕਿੱਦਾਂ ਦੀ ਲੱਗੀ ਨੇ ਵੈੜ ਨੂੰ।
ਜਮਾ ਜੀ ਜਮਾ। ਸੋਹਣੇ ਮੁੱਠੀ ਵਾਲੇ ਚਵਾਈ ਵਾਲੇ ਥਣ ਲੱਗੇ ਹੋਏ ਨੇ। ਪੰਜਾਬ ਦਾ ਨਕਸ਼ਾ ਜਮਾ ਜੀ।
ਜਿੱਦਣੇ ਵੀ ਇਹ ਮੰਨ ਕੇ ਚੱਲ ਵੀ ਜੇ ਆਪਾਂ ਚਾਲੀ ਕਿਲੋ ਤਿਆਰ ਦੁੱਧ ਲੈਣੀ ਆ, ਘੱਟ ਤੋਂ ਘੱਟ ਆਲਾ ਢਾਈ ਲੱਖ ਦੀ ਵੈੜ ਦੂਗਾ। ਠੀਕ ਹੈ, ਇਸੇ ਕਰਕੇ ਆਲਾ ਆਪਾਂ ਨੂੰ ਵੀ ਬਈ ਕੱਚੀ ਭਾਅ ਮਿਲ ਜਾਂਦੀ ਆ, ਆਲੇ ਨੂੰ ਵੀ ਫਾਇਦਾ ਹੈਗਾ।
ਜਮਾ ਜੀ ਜਮਾ। ਹੂੰ ਹੂੰ ਅਗਲੇ ਦਾ ਫਾਇਦਾ ਬਸ, ਜਿਹਨੇ ਵੀਰ ਨੇ ਬਰੀਡ ਤੇ ਕੰਮ ਕਰਨਾ, ਪ੍ਰੋਪਰ ਆ ਜਮਾ ਬਰੀਡ ਦੇ ਵਿੱਚ।
ਹਾਂ
ਬਾਕੀ ਹਾਂ
ਬਈ, ਜਿਹੜੇ ਨਵੇਂ ਵੀਰ ਫਾਰਮ ਕਰ ਰਹੇ ਨੇਗੇ ਉਹਨਾਂ ਦੀ ਬੈਸਟ ਆਪਸ਼ਨ ਆ ਗਈ। ਐ ਮੰਨ ਕੇ ਚੱਲ ਵੀ ਨਾਲੇ ਭਾਅ ਜਾਇਜ਼ ਨੇ ਜਮਾ, ਤੇ ਨਾਲੇ ਵੀਰ ਐ ਮੰਨ ਕੇ ਚੱਲ ਵੀ
ਜਮਾ ਜੀ ਜਮਾ। ਹੂੰ
ਬਣੂ ਬਹੁਤ ਵੀਰੇ।
ਵਧੀਆ ਦੁੱਧ ਲੈ ਲੈਣਗੇ, ਨਾਲੇ ਵਧੀਆ ਬਰੀਡ ਤਿਆਰ ਕਰ ਲੈਣਗੇ ਥੋੜੇ ਸਮੇਂ ਦੇ ਵਿੱਚ।
ਹੂੰ ਨਾਲੇ ਵਧੀਆ ਢਿੱਲਾ। ਬਿਲਕੁਲ ਜੀ ਬਿਲਕੁਲ। ਢਿੱਲਾ ਵਗੈਰਾ ਪਈਆਂ, ਹਲੇ ਤਾਂ ਲੇਵਾ ਬੰਨ ਹੈ ਜੀ ਇਹਦਾ ਹੋਰ।
ਇਹ ਪੰਜ ਚਾਰ ਸਾਲਾਂ ਦੀ ਬਰੀਡ ਐ ਮੰਨ ਕੇ ਚੱਲ ਵੀ
ਹਲੇ ਐ ਮੰਨ ਲਓ ਪੰਜਾਹ ਪਰਸੈਂਟ ਸੱਤਰ ਪਰਸੈਂਟ ਬਣਿਆ ਸਾਰਾ, ਹਲੇ ਤਾਂ ਬੰਨ ਹੈ ਜੀ।
ਬਹੁਤ ਲੇਵਾ ਬਣਾਉਣਾ ਵੀਰੇ ਬੈਠ ਦਾ ਜੀ, ਢਿੱਲਾ ਢੁੱਲਾ ਬਹੁਤ ਪਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ। ਤੇ ਇਹਦਾ ਮੁੱਲ ਕੀ ਕਰਦੇ ਆਪਾਂ ਜੀ?
ਹਾਂ, ਇਹ ਡੇਢ ਦੀ ਦੇ ਦਾਂਗੇ ਵੀਰੇ।
ਠੀਕ ਹੈ ਜੀ। ਤੇ ਜਿਹੜੀ ਅਗਲੇ ਨੰਬਰ ਤੇ ਆ ਗਈ ਜੀ।
ਇਹ ਜੋਟਾ ਵੀ ਆ ਮੰਨ ਕੇ ਚੱਲ ਇਹਨੇ ਅਠਾਈ ਕਿਲੋ ਦਿੱਤਾ ਪਹਿਲਾਂ ਨੇ, ਤੇ ਇਹਨੇ ਦਿੱਤਾ ਵਾ ਚੌਂਤੀ ਪੈਂਤੀ ਕਿਲੋ ਦੂਜੇ ਸੂਏ ਦੇ।
ਠੀਕ ਹੈ ਜੀ। ਠੀਕ ਹੈ। ਦੂਜੇ ਸੂਏ।
ਹਾਂ, ਦੂਜੇ ਸੂਏ ਬੈਠ ਸੂਏ ਚਾਰ ਦੰਦਾ, ਉਹ ਛੇ ਦੰਦਾ ਬੱਚੀ ਜੀ।
ਉਹ ਛੇ ਦੰਦ ਆ, ਇਹ ਚਾਰ ਦੰਦ ਆ।
ਹਾਂ, ਇਹਦੇ ਮਾੜਾ ਨਾੜਾ ਨੂੜਾ ਦਿਖਾ ਦੇ ਬਈ, ਦੇਖ ਕਿੱਦਾਂ ਦੀਆਂ ਨੇ ਬੈਠਣ ਲੱਗੀਆਂ।
ਹੂੰ ਬਿਲਕੁਲ ਜੀ ਬਿਲਕੁਲ।
ਦੁੱਧ ਇੱਕ ਮੰਨ ਕੇ ਚੱਲ ਵੀ ਨਾ ਤਾਂ ਬੜਾ ਚਾਲੀ ਕਿਲੋ ਦੁੱਧ ਦੇਣਾ ਹੀ ਦੇਣਾਗਾ, ਪੈਂਤੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਵੀਰ।
ਜੀ ਜੀ। ਪੈਂਤੀ ਕਿਲੋ।
ਦੋਨੇ ਬੈੜਾਂ ਮੰਨ ਕੇ ਚੱਲੀਏ ਪੈਂਹਠ ਕਿਲੋ ਦੁੱਧ ਖਰਾਬ ਹੋਣਗੀਆਂ।
ਜਮਾ ਜੀ ਜਮਾ। ਬਾਕੀ ਸਮਾਈ ਦੇ ਸਿਰ ਤੇ ਜੀ, ਕੇਅਰ ਤੇ।
ਸਮਾਈ ਤੇ ਕੇਅਰ ਤੇ ਆ ਬਈ ਜਾਨਵਰ ਦਾ, ਇਹ ਗਾਂ ਇਦਾਂ ਦੀ ਹੈਗੀ, ਜਿੰਨੀ ਕੇਅਰ ਕਰ ਲੇਂਗੇ ਉਨੀ ਥੋੜੀ ਹੈਗੀ।
ਹੂੰ ਜਮਾ ਜੀ।
ਦੇਖੀ ਢਲਾਂ ਦੇ ਕਿੰਨੀਆਂ ਪਈਆਂ ਇਹ ਤਾਂ ਜਮਾ ਨੈਚੁਰਲ ਹੀ ਲੇਵਾ ਬਈ ਇਹਦਾ ਜੀ।
ਆਹ ਤਾਂ ਤੋੜ ਕੇ ਦਿਖਾਉਣਗਾ ਬੰਦਗਾ ਜੀ। ਬਿਲਕੁਲ ਜੀ ਬਿਲਕੁਲ।
ਭਾਈ ਕੋਈ ਨਾ ਭਾਲ
ਸੋਹਣੀਆਂ ਸੁਨੱਖੀਆਂ ਦੇਖੋ, ਕਿਸੇ ਪਾਸੇ ਨਿੰਦਣ ਯੋਗ ਨਹੀਂ। ਮਿਲਕ ਵੇਨਸ ਵਗੈਰਾ ਦੇਖੋ, ਪੰਜਾਬ ਦਾ ਜਮਾ ਨਕਸ਼ਾ ਹੀ ਬਣਿਆ ਪਿਆ ਹੈਗਾ। ਫੇਸ ਕੁਆਲਿਟੀ ਇੱਕ ਨੰਬਰ, ਲਾਜਵਾਬ, ਫੁੱਲ ਸਾਈਜ਼ ਦੇ ਵਿੱਚ ਆ ਤੁਸੀਂ ਦੇਖ।
ਫੁੱਲ ਸਾਈਜ਼ ਦੇ ਬੜਾ ਨੇ ਬਈ।
ਹੂੰ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਢਿੱਲਾਂ ਹਾਲੇ ਕਾਫੀ ਪਈਆਂ ਨੇ, ਹਾਲੇ ਤਾਂ ਲੇਵੇ ਦਾ ਕਰਮ ਵਾਲੀ ਦਾ ਬੰਨ ਹੈਗਾ। ਤਾਂ ਫੇਸ ਕੁਆਲਿਟੀ ਵਗੈਰਾ ਦੇਖੋ ਲਾਜਵਾਬ, ਘਰੇ ਖੜੀ ਵੀ ਜਚੂ ਜਮਾ ਜੀ। ਇਹਨਾਂ ਦੋਨਾਂ ਮੁੱਲ ਕੀ ਕਰਦੇ ਆਪਾਂ?
ਮੁੱਲ ਵੀਰੇ ਕੋ ਮਰਜ਼ੀ ਕਰਾ ਲਾ, ਦੋਨੇ ਮੰਨ ਕੇ ਚੱਲ ਦੋ ਲੱਖ ਤੇ ਪਚਵੰਜਾ ਹਜ਼ਾਰ ਦੀ ਵੜਾ ਦੇ ਦਾਂਗੇ ਆਪਾਂ, ਦੋ ਪਚਵੰਜਾ ਦੀ ਜੋੜੀ ਦੇ ਦਾਂਗੇ, ਕੋਈ ਮਾਨਦਾਨ ਕਰ ਦਾਂਗੇ ਬਈ।
ਠੀਕ ਹੈ। ਕਿੰਨੀ ਹੈ ਜੀ? ਦੋ ਪਚਵੰਜਾ ਜੀ ਵਿੱਚੋਂ ਮਾਨਤ। ਠੀਕ ਹੈ ਜੀ।
ਹਾਂ,
ਜਿਹੜੀ ਆਪਾਂ ਅਗਲੇ ਨੰਬਰ ਤੇ ਦੇਖਦੇ ਹਾਂ ਜੀ।
ਇਹ ਪਹਿਲੇ ਨਾ ਬਈ ਦੋ ਦੰਦ ਦਾ ਮੂੰਹ ਬੱਸੀ ਅਜੇ, ਤੇ ਇਹਦੇ ਮੰਨ ਕੇ ਚੱਲ ਬਾਰਾਂ ਤੇਰਾਂ ਨਾਲ ਪੈਂਡਿੰਗ ਪੈਣੇ ਆ, ਮੰਨ ਕੇ ਚੱਲ ਵੀ ਦੇ ਹੁਣ ਦੇਖ ਕਿਵੇਂ ਨਾਲਾਂ ਨਿਕਲਦੀ ਹੁੰਦੀਆਂ ਨਹੀਂ ਆ, ਮਿਲਕ ਵੇਂਦੇ ਕਿੱਦਾਂ ਦੀ ਲੱਗੀ ਵੀ ਵੀਰੇ ਬਾਹਰ ਨੂੰ।
ਠੀਕ ਹੈ। ਹੂੰ ਹੂੰ ਮਿਲਕ ਵੇਨਸ ਵਗੈਰਾ ਤੁਸੀਂ ਦੇਖੋ। ਠੀਕ ਹੈ ਜੀ,
ਦੁੱਧ ਹੀ ਪਹਿਲਾਂ ਤੀਹ ਕਿਲੋ ਖਰਾ ਦੁੱਧ ਪਾਊ ਬਾਈ।
ਬਿਲਕੁਲ ਜੀ ਬਿਲਕੁਲ।
ਹਾਂ
ਸੀਮਨ ਵਗੈਰਾ ਦਾ ਪਤਾ ਜੀ?
ਬਾਈ, ਸੀਮਣਾ ਮੰਨ ਕੇ ਚੱਲ ਲੋਕਲੀ ਮਾਲ ਲਿਆ ਹੋਇਆ, ਬਾਗਰ ਤੋਂ ਆਪ ਸੀਮਨ ਦੀ ਦੱਸਣ ਦੀ ਲੋੜ ਨਹੀਂ ਪੈਂਦੀ। ਆਹ ਤਿੰਨ ਸੂਏ ਤਿੰਨਾਂ ਵਾਲੀ ਬੱਚੇ ਦਿੱਤੀਆਂ ਨਹੀਂ ਆ, ਠੀਕ ਹੈ ਨਾ ਗੱਲ?
ਠੀਕ ਹੈ ਜੀ। ਹੂੰ
ਸੀਮਨ ਤਾਂ ਉੱਥੇ ਹੁੰਦਾ ਬਾਈ ਵੀ। ਬਾਕੀ ਪੰਜਾਬ 'ਚ ਆਪਣੇ ਸਾਰੀ ਬਰੀਡ ਦੀ ਕੰਮ ਕਰਦਾ, ਚਾਹੇ ਕਿਸੇ ਨੇ ਇੱਕ ਰੱਖਿਆ, ਕਿਸੇ ਨੇ ਚਾਹੇ ਦੋ ਸੌ ਰੱਖਿਆ ਹੈਗਾ।
ਬਿਲਕੁਲ ਜੀ ਬਿਲਕੁਲ।
ਹੁਣ ਬਾਈ ਆਪ ਕਿਉਂ ਮਹਿੰਗਾ ਜਲਸਾ ਪੈਂਦਾ ਸਭ ਨੂੰ ਹੀ ਹੁਣ, ਠੀਕ ਹੈ ਨਾ ਗੱਲ?
ਜੀ ਜੀ।
ਕੋਈ ਉਹਦਾ ਹੈ ਨਹੀਂ ਗਾ ਵੀ ਕੋਈ ਸਸਤਾ ਸੌਦਾ ਗਾ, ਸਾਰੇ ਮਹਿੰਗੇ ਭਾਅ ਦੀ ਫੀਡਾਂ ਪੈਂਦੀਆਂ ਨਹੀਂ ਆ, ਉਸ ਹਿਸਾਬ ਨਾਲ ਬਰੀਡ ਦੀ ਕੰਮ ਹੁਣ ਤੇ ਆ ਕਰਨ ਲੱਗ ਗਿਆ।
ਹੂੰ ਇੱਕ ਹੂੰ
ਬਾਕੀ ਸੋਸ਼ਲ ਮੀਡੀਆ ਦਾ ਜ਼ਮਾਨਾ ਬਾਈ, ਹਰੇਕ ਹੀ ਵਾਲੇ ਦੇ ਘਰੇ ਮੋਬਾਈਲ ਦੋ ਤਿੰਨ ਤਿੰਨ ਹਰੇਕ ਦੇ ਘਰੇ ਨੇਗੇ, ਠੀਕ ਹੈ ਨਾ ਗੱਲ?
ਬਿਲਕੁਲ ਜੀ ਜੀ। ਜਮਾ ਜੀ ਜਮਾ।
ਆਲਾ ਕਹਿੰਦਾ ਚੰਗਾ ਜਾਨਵਰ ਪਾਲਾਂਗੇ ਤੇ ਚੰਗੇ ਰੁਪਈਏ ਵੱਟ ਲਾਂਗੇ, ਜੇ ਮਾੜਾ ਪਾਲੂ ਬਾਈ ਤੈਨੂੰ ਪਤਾ ਫਿਰ ਉਦੋਂ ਉਹਦਾ ਘਰ ਹੀ ਖਾ ਜਾਂਦਾ ਉਹ ਤਾਂ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂ
ਤਾਂ ਵੀਰ ਕੋਲੇ ਘਰੇਲੂ ਤੇ ਫਾਰਮ ਵਾਲੀਆਂ, ਤੇ ਜਾਣੀ ਕਿ ਘਰੇਲੂ ਵੀ ਚਾਹੇ ਆਪਾਂ ਲੈ ਲਈਏ ਚਾਹੇ ਫਾਰਮ ਚੋਂ ਲੈ ਲਈਏ, ਹਰੇਕ ਨੂੰ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਮੈਂ ਵਧੀਆ ਸੀਮਨ ਭਰਾਵਾਂ।
ਹਾਂ ਬਾਈ,
ਤਾਂ ਇਹਦਾ ਮੁੱਲ ਕੀ ਕਰਦੇ ਆਪਾਂ?
ਇਹ ਮੁੱਲ ਬਾਈ ਇੱਕ ਲੱਖ ਤੇ ਮੰਨ ਕੇ ਚੱਲ ਵੀ ਵੀਹ ਹਜ਼ਾਰ ਦੀ ਵੱਸੀ ਦੇ ਦਾਂਗੇ ਆਪਾਂ।
ਠੀਕ ਹੈ ਜੀ। ਤੇ ਜਿਹੜੀ ਅਗਲੇ ਨੰਬਰ ਤੇ ਆ ਗਈ ਜੀ।
ਹਾਂ, ਇਹ ਵੀ ਦੋ ਦੋ ਦੰਦ ਆ ਬਾਈ, ਮੰਨ ਕੇ ਚੱਲ ਇਹ ਵੀ ਫਾਰਮ ਚ ਲਏ ਨੇ ਦੋ ਵੈੜਾਂ, ਇੱਕ ਇਹ ਆ ਇੱਕ ਉਹ ਪਰਾਂ ਵੈੜ ਜਿਹਦਾ ਆਪਾਂ ਡੇਢ ਲੱਖ ਦੀ ਕਿਹਾ ਸੀਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਪਹਿਲੇ ਨਹੀਂ ਬਾਈ ਤੀਹ ਕਿਲੋ ਖਰਾ ਦੁੱਧ ਪਲੱਸ ਪਾਉਣਾ ਵੈੜ ਨੇ ਵੀ, ਆ ਮੰਨ ਕੇ ਚੱਲ ਵੀ ਲੇਵ ਦੀਆਂ ਝਲਕਾਂ ਦੇ ਲਈ ਕਿੰਨੀ ਆ, ਪੋਲਾ ਪਲਾਈ ਬਹੁਤ ਪਈ ਆ ਵੈੜ ਦੇ, ਤੇ ਫੇਸਬੁੱਕ ਕੁਆਲਿਟੀ ਬਹੁਤ ਪਈ ਆ।
ਜਮ ਜੀ ਜੀ। ਇਹਦੇ ਦਿਨ ਕਿੰਨੇ ਕੁ ਬਾਕੀ ਨੇ?
ਹਜੇ ਦਿਨ ਦਸ ਬਾਰਾਂ ਦਿਨ ਬਾਕੀ ਪੈਣੇ ਬਾਈ ਇਹਦੇ।
ਠੀਕ ਹੈ,
ਹਾਂ, ਇਹ ਆ ਮੰਨ ਕੇ ਚੱਲ ਵੀ ਆਪਾਂ ਸਵਾ ਦੀ ਵੱਸੀ ਦੇ ਦਾਂਗੇ।
ਬਿਲਕੁਲ।
ਬਾਕੀ ਚੌੜੀ ਚੂੜੀ ਦੇ ਲਾ ਬਾਈ ਕਿੰਨੀ ਆਈ ਇਹਦੀ।
ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਲਾਜਵਾਬ ਆ। ਠੀਕ ਆ, ਕਿਸੇ ਪਾਸੋਂ ਲਿੱਸੀ ਨਾਮੀ ਨਹੀਂ, ਨਿੰਦਨ ਜੋ ਕਿਸੇ ਪਾਸਿਓਂ ਨਹੀਂ। ਕਿੰਨੇ ਦਿਨ ਬਾਕੀ ਨੇ ਜੀ?
ਬਾਰਾਂ ਦਿਨ ਬਾਕੀ ਪੈਣੇ ਬਾਈ। ਹੁਣ ਮੰਨ ਕੇ ਮਿਲਕ ਵੇਂਦੇ ਕੱਢਣੀ ਸ਼ੁਰੂ ਕਰਤੀ ਬੈਠ ਜਿੱਦਣ ਇਹਦੇ ਆਪਦੇ ਪੀਕ ਲੈਵਲ ਹੋ ਗਿਆ ਤੀਹ ਦਿਨਾਂ ਦਾ, ਉਹਦੇ ਨਾਲ ਮੰਨ ਕੇ ਚੱਲ ਵੀ ਉਹਦੇ ਦੇਖਣ ਯੋਗ ਹੋਣੀ ਹੈ, ਦੋ ਘੜੀਆਂ ਵਾਲਾ ਦੇਖਦਾ ਹੀ ਹੋਊਗਾ ਜਾਨਵਰ ਨੂੰ।
ਹਾਂ ਹੂੰ ਬਿਲਕੁਲ ਜੀ ਬਿਲਕੁਲ। ਜਿਹੜਾ ਵੀਰ ਆ ਗਿਆ ਨਿਰਾਸ਼ ਹੋ ਕੇ ਮੁੜਦਾ ਨਹੀਂ, ਪਹਿਲੀ ਗੱਲ ਤਾਂ। ਜੇ ਵੀਰ ਨੇ ਆਹ ਦੇਖ ਲਈ ਪੱਕਾ ਲੈ ਕੇ ਹੀ ਜਾਊਗਾ। ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਵੀਰੇ ਸਵਾ ਦੀ ਵੱਸੀ ਦੇ ਦਾਂਗੇ
ਠੀਕ ਹੈ ਜੀ। ਅਗਲੇ ਨੰਬਰ ਤੇ ਜਰਸੀ ਦੇਖ ਰਹੇ ਹਾਂ ਜੀ।
ਬਾਈ। ਫੇਸ ਦੇ ਪਹਿਲਾਂ ਕਿੱਦਾਂ ਲੱਗਿਆ ਹੋਇਆ ਜਾਨਵਰ ਨੂੰ, ਐ ਮੰਨ ਕੇ ਚੱਲ ਵੀ ਆਪਾਂ ਚਾਹੇ ਸੋ ਕੁਆਲਿਟੀ ਦੇ ਬੱਸੀ ਪਾ ਦਈਏ ਵੀ ਉਦਾਂ ਦਾ ਜਾਨਵਰ ਆ ਇਹ।
ਹੂੰ ਬਿਲਕੁਲ ਜੀ।
ਬਾਕੀ ਪਹਿਲਾਂ ਲੇਵੇ ਦੀ ਕੁਆਲਿਟੀ ਦੇ ਗਏ, ਮੂੰਹੋਂ ਖੀਰੀਆਂ ਨੇ ਬਾਈ ਇਹ, ਤੇ ਇਹਦੇ ਇਹਦੇ ਦੋ ਮਹੀਨੇ ਬਾਕੀ ਪਏ ਨੇਗੇ।
ਠੀਕ ਹੈ। ਤੇ ਏਜ ਕਿੰਨੀ ਕੁ ਇਹਨਾਂ? ਅੱਛਾ।
ਇਹ ਐ ਮੰਨ ਕੇ ਸਤਾਰਾਂ ਕੁ ਮਹੀਨੇ ਦਾ ਬੱਚਾ ਬਾਈ ਇਹ ਤਾਂ, ਖੀਰੀਆਂ ਨੇ ਮੂੰਹੋਂ ਦੁੱਧ ਦੰਦੀ ਨਹੀਂ।
ਹੂੰ ਬਿਲਕੁਲ। ਤਾਂ ਸੋਹਣੇ ਥਣ ਹਵਾਨਾ ਤੁਸੀਂ ਦੇਖ ਸਕਦੇ, ਸੋਹਣੇ ਥਣ ਲੱਗੇ ਹੋਏ ਨੇ ਪੋਲੀ ਝੋਲੀ ਦੇ ਵਿੱਚ ਆ।
ਇਹਦਾ ਡੇਢ ਮਹੀਨਾ ਬਾਕੀ ਪਿਆ ਬਾਈ ਇਹਦੇ।
ਇਹਦਾ ਡੇਢ ਮਹੀਨਾ।
ਇਹ ਹਾਂ, ਇਹਦਾ ਹੁਣ ਲੇਵੇ ਦੀ ਲੈ ਲਾ, ਪਲਾਈਆਂ ਲਾ ਲਈ ਜਿਵੇਂ ਦੇਣੀ ਪੰਦਰਾਂ ਲਊ ਜੀ।
ਠੀਕ। ਹਾਂ ਬਿਲਕੁਲ ਜੀ।
ਹਾਂ, ਇਹ ਡੇਢ ਮਹੀਨਾ ਬਾਕੀ ਪਿਆ ਬਾਈ ਇਹਦਾ।
ਤੇ ਜੇ ਜੋੜਾ ਕਿਸੇ ਨੇ ਲੈਣਾ ਹੋਵੇ ਕਿੰਨੇ ਦਾ ਦਵਾਂਗੇ ਆਪਾਂ?
ਜੋੜਾ ਬਾਈ ਇੱਕ ਅੱਸੀ ਦਾ ਜੋੜਾ ਦੇ ਦਾਂਗੇ।
ਇੱਕ ਅੱਸੀ ਦਾ।
ਹਾਂ, ਮਾਨ ਤਾਨ ਕਰ ਦਾਂਗੇ, ਕਰ ਦਾਂਗੇ ਵੀਰੇ ਮਾਨ ਤਾਨ।
ਠੀਕ ਹੈ ਜੀ। ਵਿੱਚ ਮਾਨਤਨ ਹੋ ਜੂ। ਠੀਕ ਹੈ ਜੀ। ਆਪਾਂ ਅਗਲੇ ਨੰਬਰ ਤੇ ਦੇਖਦੇ ਹਾਂ ਜੀ।
ਇਹ ਦੂਜਾ ਸੂਆ ਬਾਈ, ਪਲੂਨ ਨੇ ਦੁੱਧ ਮੰਨ ਕੇ ਚੱਲ ਵੀ ਬਾਈ ਤੇਈ ਕਿਲੋ ਨੇ ਖਰਾ ਦੁੱਧ ਪਾਇਆ, ਇਹ ਤੇ ਮੰਨ ਕੇ ਛੱਬੀ ਸਤਾਈ ਕਿਲੋ ਆਰਾਮ ਨਹੀਂ ਪਾ ਦੂ, ਪੱਚੀ ਤੋਂ ਪਲੱਸ ਪਲੱਸ ਦੁੱਧ ਪਾ ਦੇਣਾ ਬੈੜ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਐ ਮੰਨ ਕੇ ਸਰੀਰ ਦਾ ਢਾਂਚਾ ਦੇ ਲੈ ਵੀ ਕਿੰਨੀ ਚੌੜੀ ਹੈਗੀ ਹੈ ਨਾ, ਆਹ ਚੀਜ਼ਾਂ ਗੈਪ ਕਿੰਨਾ ਵੈੜ ਦੇ ਵਿੱਚ। ਬਾਕੀ ਲੇਵੇ ਦੇ ਮਾਂ ਐਨ ਜਮਾ ਸਿੱਧੀ ਆ, ਕੋਈ ਟੁੱਟ ਲੇਵਾ ਨਹੀਂ।
ਬਿਲਕੁਲ ਜੀ ਬਿਲਕੁਲ।
ਸਾ ਜਿੰਨੀਆਂ ਵੀ ਦਿਖਾਈਆਂ ਨੇ ਸਾਰੀਆਂ ਫੈਕਸਾਂ ਹਵਾਨੇ ਦੀਆਂ ਨੇਗੀਆਂ।
ਹੂੰ ਬਿਲਕੁਲ ਜੀ ਬਿਲਕੁਲ।
ਬੰਦਾ ਜਿਵੇਂ ਮਰਜ਼ੀ ਅੱਠ ਅੱਠ ਦਸ ਦਸ ਸੂਏ ਝੂਲੇ ਚੋਲੇ ਚਾਹੇ, ਸਾਰੇ ਟੋਟਲੀ ਮਾਲ ਦੋ ਦੰਦ ਚਾਰ ਦੰਦ ਨੇ ਜ਼ਿਆਦਾਤਰ ਤਾਂ, ਠੀਕ ਹੈ ਨਾ?
ਹੂੰ ਹੂੰ ਤਾਂ ਜੜ ਦੇ ਵਿੱਚ ਤੁਸੀਂ
ਕੋਈ ਹੈ ਕੀ ਕਹਿੰਦਾ ਇੱਕ ਦੋ ਛੇ ਦੰਦ ਨਹੀਂ ਨੇ, ਸਾਰੇ ਦੋ ਦੰਦ ਚਾਰ ਦੰਦ ਹੀ ਆ ਤੇ ਦੁੱਧ ਦੰਦ ਨਹੀਂ ਹੈ।
ਬਿਲਕੁਲ। ਹੂੰ ਤਾਂ ਲਾਂਭੇ ਵਾਲਾ ਕੰਮ ਕੋਈ ਨਹੀਂਗਾ ਜੀ ਇੱਥੇ, ਤਸੱਲੀ ਬਖਸ਼ ਕੰਮ ਹੋਊਗਾ।
ਹਾਂ, ਬਾਕੀ ਐ ਮੰਨ ਗੱਲ
ਤੁਸੀਂ ਦੇਖ ਸਕਦੇ ਹੋ ਦੋ ਟਾਈਮ ਤਿੰਨ ਟਾਈਮ ਚਵਾ ਕੇ ਵੀ ਪਸ਼ੂ ਮਿਲੂਗਾ।
ਜਿਹੜੀਆਂ ਸੂਈਆਂ ਵੀ ਚਾਹੇ ਚਾਰ ਟਾਈਮ ਚੋਲੇ, ਕੋਈ ਚੱਕਰ ਹੀ ਨਹੀਂ ਬਈ।
ਠੀਕ ਹੈ ਜੀ। ਤਾਂ ਇਹਦਾ ਮੁੱਲ ਕੀ ਕਰਦੇ ਆਪਾਂ?
ਹਾਂ, ਇਹ ਮੁੱਲ ਬਈ ਐ ਮੰਨ ਕੇ ਚੱਲ ਪੂਰੇ ਲੱਖ ਦੀ ਵੈੜ ਦੇ ਦਾਂਗੇ ਆਪਾਂ।
ਪੂਰੇ ਲੱਖ ਦੀ।
ਹਾਂ, ਮਾਲ ਅੱਗੇ ਜਰਸੀ ਹੈ ਬਈ, ਇਹ ਵੀ ਫਾਰਮ ਚ ਲਈ ਹੈਗੀ, ਚੌਵੀ ਪੱਚੀ ਕਿਲੋ ਨੇ ਪਹਿਲਾਂ ਨੇ ਦੁੱਧ ਪਾਇਆ ਹੈਗਾ, ਮਾਲਕ ਦਾ ਦੀ ਆਪਾਂ ਨੂੰ।
ਠੀਕ ਹੈ ਜੀ। ਤਾਂ ਜੇ ਠੀਕ ਹੈ ਜੀ। ਠੀਕ ਹੈ। ਹੂੰ
ਤੇ ਐ ਮੰਨ ਕੇ ਚੱਲ ਵੀ ਮਾਲਕ ਕਹਿੰਦੇ ਵੀ ਦੁੱਧ ਤੀਹ ਕਿਲੋ ਦੂ, ਅਠਾਈ ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਵੀ ਆ।
ਹੂੰ ਤੇ ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਦਿਨ ਇਹਦੇ ਬਾਰਾਂ ਦਿਨਾਂ ਬਾਅਦ ਇਹਨੇ ਇਹਦੇ ਬਾਕੀ ਪੈਣੇ ਬਈ। ਪਹਿਲਾਂ ਫੇਸ ਫੂਸ ਦੀ ਕੁਆਲਿਟੀ ਲਈ ਕਿੱਦਾਂ ਦੀ ਲੱਗੀ ਜਾਨਵਰ ਨੂੰ, ਤੇ ਜਮਾ ਨਿੱਕਾ ਜਿਹਾ ਫੇਸ ਆ।
ਠੀਕ ਹੈ। ਹੂੰ ਨਿੱਕਾ ਫੇਸ ਆ ਗਿਆ ਤੇ ਜੇ ਛੋਟੇ ਕੰਨ ਆ ਗਏ।
ਹਾਂ, ਚੌੜੀ ਚਾਟੀ ਦੇ ਕਿੰਨੀ ਆ ਬਈ ਬਹਿੜਾ।
ਹੂੰ
ਤੇ ਦੁੱਧ ਦੀ ਐਤੀ ਮੈਂ ਅਠਾਈ ਕਿਲੋ ਖਰਾ ਦੁੱਧ ਪਾਉਣਾ, ਤੀਹ ਕਿਲੋ ਲੈ ਲੂ ਜੇ ਕੋਈ ਵਧੀਆ ਕੇਅਰ ਵਾਲਾ ਹੋਇਆ ਬੰਦਾ।
ਬਿਲਕੁਲ ਜੀ।
ਹਾਂ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ।
ਤੇ ਕੋਈ ਛੋਟਾ ਜਿਹਾ ਭਾਅ ਦੱਸੋ ਵੀਰ ਹੁਣ। ਬਸ ਜੀ, ਆਹ ਜਮਾ ਸਰਦੀਆਂ ਵਾਲਾ ਤੋਹਫਾ ਹੀ ਹੈ ਤੁਹਾਡੇ ਵਾਸਤੇ, ਇੱਕ ਲੱਖ ਤੇ ਦਸ ਹਜ਼ਾਰ।
ਹਾਂ।
ਦੋਸਤੋ ਪਿੰਡ ਹੰਡਿਆਇਆ ਜ਼ਿਲ੍ਹਾ ਬਰਨਾਲਾ, ਤੁਹਾਨੂੰ ਪੰਦਰਾਂ ਤੋਂ ਸੋਲਾਂ ਨਗ ਦਿਖਾਏ ਆ, ਵੀਰ ਕੋਲੇ ਹਰ ਟਾਈਮ ਹਾਜ਼ਰ ਹੁੰਦੇ ਆ। ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।